ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਨੂੰ ਪੰਜਾਬ ਦੇ ਬਹੁਤ ਹੀ ਪੁਰਾਣੇ ਤੇ ਬਹੁਤ ਹੀ ਇਤਿਹਾਸਕ ਸ਼ਹਿਰ ਦੇ ਵਿੱਚ ਲੈ ਕੇ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਦਿਖਾਵਾਂਗੇ ਤੇ ਕਿਹੜਾ ਸ਼ਹਿਰ ਆ ਉਹ ਤੁਹਾਨੂੰ ਆਪਾਂ ਉੱਥੇ ਜਾ ਕੇ ਦਿਖਾਉਣੇ ਆ। ਠੀਕ ਹੈ, ਚਲੋ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ। ਦੋਸਤੋ, ਸਵੇਰ ਦਾ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅੱਜ ਤੇ ਤੁਹਾਡੇ ਲਈ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹੜੀ ਆਪਣੀ ਫੇਸਬੁੱਕ ਫੈਮਿਲੀ ਹੈ ਤੇ YouTube family ਹੈ ਤੇ ਇਹਨਾਂ ਲਈ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ। ਇਸ ਕਰਕੇ ਆਪਾਂ ਗੱਡੀ ਤੇ ਚੱਲੇ ਹਾਂ ਤੇ ਆਪਣੇ ਭਰਾ ਨੇ ਨਾਲ ਡਰਾਈਵਿੰਗ ਕਰ ਰਹੇ ਨੇ ਇੱਧਰ ਸਾਈਡ ਤੇ ਆਪਣਾ ਬਹੁਤ ਸਾਥ ਦੇ ਰਹੇ ਨੇ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜਿਹੜੇ ਅਸੀਂ ਰੂਟ ਤੇ ਅੱਜ ਜਾ ਰਹੇ ਹਾਂਗੇ, ਜਿਹੜੇ ਸ਼ਹਿਰ ਜਾ ਰਹੇ ਹਾਂ, ਬਹੁਤ ਹੀ ਪੁਰਾਤਨ ਹੈਗਾ, ਬਹੁਤ ਹੀ ਪੁਰਾਣਾ ਹੈਗਾ, ਇਤਿਹਾਸਕ ਹੈ। ਉਹਦੇ ਬਾਰੇ ਤੁਹਾਨੂੰ ਇਹੋ ਜਿਹੇ ਰੋਚਕ ਤੱਥ ਦੇਵਾਂਗੇ ਵੀਡੀਓ ਵਿੱਚ, ਇਦਾਂ ਦੀਆਂ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਅਜੇ ਤੱਕ ਕਿਸੇ ਨੇ ਨਹੀਂ ਦਿਖਾਈਆਂ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਸੂਫੀ ਸੰਤ ਹੈਦਰ ਸ਼ਾਹ ਫਕੀਰ ਜੀ ਨੇ ਸ਼ਹਿਰ ਵਸਾਇਆ ਸੀਗਾ, ਪੰਜਾਬ ਦਾ ਸ਼ਹਿਰ ਬਹੁਤ ਪੁਰਾਤਨ ਸ਼ਹਿਰ ਹੈ Malerkotla, ਆਪਾਂ ਪਹੁੰਚ ਚੁੱਕੇ ਹਾਂ। ਤੇ ਇਹਦੇ ਨਾਲ ਨਾਲ ਆਪਾਂ ਤੁਹਾਨੂੰ ਜਿਵੇਂ ਪੁਰਾਤਨ ਇਤਿਹਾਸਕ ਇੱਥੇ ਸਥਾਨ ਨੇਗੇ, ਹਾਅ ਦਾ ਨਾਰਾ ਗੁਰਦੁਆਰਾ ਸਾਹਿਬ ਹੈ, ਆਪਾਂ ਤੁਹਾਨੂੰ ਉੱਥੋਂ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਹੋਰ ਜਿਵੇਂ ਮਕਬਰੇ ਨੇ, ਸ਼ਾਹੀ ਮਕਬਰੇ ਆ ਗਏ ਜਾਂ ਇੱਦਾਂ ਦੀਆਂ ਇਤਿਹਾਸਕ ਚੀਜ਼ਾਂ ਨੇ, ਪਬਲਿਕ ਪਲੇਸ ਨੇ, ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਵੀਡੀਓ 'ਚ ਬਣੇ ਰਹੋ। ਜਿਹੜੇ ਵੀਰ ਸਾਡੇ ਇਸ ਪੇਜ ਤੇ ਨਵੇਂ ਆਏ ਨੇ ਉਹ ਪੇਜ ਨੂੰ ਫੋਲੋ ਕਰ ਲੈਣ ਤੇ YouTube like ਕਰ ਲੈਣ ਆਪਣੇ ਲਿੰਕ ਨੂੰ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਰਿਕੁਐਸਟ ਹੈ ਵੀਰੇ, ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਹੋਰ ਵੀ ਇੱਥੇ ਇਦਾਂ ਦੇ ਇਤਿਹਾਸਕ ਸਥਾਨ ਨੇ, ਪੁਰਾਤਨ ਨੇ, ਪਬਲਿਕ ਪਲੇਸ ਨੇ ਹਨਾ, ਆਪਾਂ ਤੁਹਾਨੂੰ ਉਹਦੇ ਵੀ ਰੂਬਰੂ ਕਰਵਾਈਏ, ਸਾਨੂੰ ਉਹਦੇ ਬਾਰੇ ਜ਼ਰੂਰ ਦੱਸਿਓ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂਗੇ ਸ਼ਾਹੀ ਮਕਬਰਾ ਤੇ ਫਿਲਹਾਲ ਇਹ ਬੰਦ ਹੈ। ਤੇ ਬਾਈ ਨੂੰ ਪੁੱਛਿਆ ਸੀਗਾ, ਬਾਈ ਕਹਿੰਦਾ ਵੀ ਐਂ ਕਰਕੇ ਐਦਾਂ ਇਹਦਾ ਨਸ਼ੇੜੀ ਨਸ਼ੂੜੀ ਜਾ ਵੜਦੇ ਨੇ, ਤਾਂ ਕਰਕੇ ਬੰਦ ਹੈ ਤੇ ਖਲਵਾਉਣਾ ਪਊਗਾ। ਵੀਰੇ ਇੱਥੇ ਕਿੱਥੇ ਜੀ ਆਪਣਾ, ਕਿਹਦੇ ਤੋਂ ਖਲਵਾਈਏ, ਕਿਹਦੇ ਕੋਲ ਜਾਣਾ ਪਊ?
ਇੱਥੇ ਬਾਲੀ ਵਾਸਤੇ ਨੇ ਹਾਜੀ ਟੈਲੀਵਿਜ਼ਨ ਵਾਲਾ ਜੀ, ਉਹਦੇ ਕੋਲ ਇਹਨਾਂ ਦੀ ਚਾਬੀ ਹੁੰਦੀ ਹੈ, ਇਹ ਇੰਚਾਰਜ ਨੇ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਚਾਬੀ ਲੈ ਕੇ ਖੋਲ ਦਿੰਦੇ ਨੇ, ਖੋਲਣ ਦਾ ਕੋਈ ਉਹ ਨਹੀਂ, ਬਸ ਖੋਲ ਦਿੰਦੇ ਜਦੋਂ ਜਿਹੜਾ ਮਰਜ਼ੀ ਬੰਦਾ ਆਵੇ, ਦੇਖ ਕੇ ਵੀ ਕੋਈ ਨਸ਼ੇੜੀ ਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, thank you ਵੀਰੇ। ਚਲੋ ਹੁਣ ਪਹਿਲਾਂ ਆਪਾਂ ਭਾਈ ਸਾਹਿਬ ਨੂੰ ਮਿਲਦੇ ਹਾਂ ਤੇ ਮਕਬਰਾ ਖਲਵਾ ਕੇ ਫਿਰ। Malerkotla ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦਾ ਇੱਕ ਪੁਰਾਤਨ ਇਤਿਹਾਸਕ ਸ਼ਹਿਰ ਹੈਗਾ ਤੇ ਇਹ ਸ਼ਹਿਰ ਇਤਿਹਾਸਕ ਹੋਣ ਦੇ ਨਾਲ ਨਾਲ ਬਹੁਤ ਚੀਜ਼ਾਂ ਪ੍ਰੋਵਾਈਡ ਕਰਦਾ, ਜਿੱਦਾਂ ਇੱਥੇ ਸਬਜ਼ੀ ਮੰਡੀ ਹੋ ਗਈ ਜਾਂ ਲੋਹਾ ਬਾਜ਼ਾਰ ਹੋ ਗਿਆ। ਤੇ ਉਸੇ ਤਰ੍ਹਾਂ ਇੱਕ ਇੱਥੇ ਸ਼ਾਹੀ ਮਕਬਰਾ ਹੈਗਾ ਤੇ ਸ਼ਾਹੀ ਮਕਬਰਾ ਅੱਜ ਆਪਾਂ ਇੱਥੇ ਆਏ ਹਾਂ, ਤੁਹਾਨੂੰ ਦਿਖਾਉਣੇ ਆ, ਵਿਊ ਦਿਖਾਉਣੇ ਆ ਤੁਹਾਨੂੰ ਸ਼ਾਹੀ ਮਕਬਰੇ ਦਾ। ਤੇ ਬਾਕੀ ਜਿਹੜਾ ਇਹ ਸ਼ਾਹੀ ਮਕਬਰਾ ਸ਼ੇਰ ਮੁਹੰਮਦ ਖਾਨ ਦਾ ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਵਾ ਰਹੇ ਸੀਗੇ, ਚਿਣਨ ਦਾ ਆਦੇਸ਼ ਦਿੱਤਾ ਗਿਆ ਸੀ, ਉਸ ਸਮੇਂ ਦੀ ਮੌਕੇ ਦੀ ਹਕੂਮਤ ਨੂੰ ਹਾਂ ਦਾ ਨਾਅਰਾ ਮਾਰਿਆ ਸੀ ਕਿ ਤੁਸੀਂ ਇਹ ਬਹੁਤ ਗਲਤ ਕਰ ਰਹੇ ਹੋ, ਤੇ ਉਹਨਾਂ ਦੀ ਜਿਹੜੀ ਕਬਰ ਆ ਉਹ ਇੱਥੇ ਬਣੀ ਹੋਈ ਆ। ਲਓ ਜੀ, ਚਾਬੀ ਮਿਲ ਗਈ ਸ਼ਾਹੀ ਮਕਬਰੇ ਦੀ, ਤੇ ਹੁਣ ਤੁਹਾਨੂੰ ਅੰਦਰ ਦਿਖਾਉਣੇ ਆ। ਕਈ ਵਾਰ ਤੁਸੀਂ ਆਉਣਾ ਹੋਵੇ ਨਾ, ਇਹ ਨਾਲ ਹੀ ਹੈ ਆਪਣੇ ਇੱਥੇ ਦੁਕਾਨ। ਇੱਥੇ ਇੱਥੇ ਜ਼ਿੰਮੇਵਾਰੀ ਆ ਵੀਰਾਂ ਦੀ, ਜਿੰਦਾ ਲੱਗਿਆ ਹੁੰਦਾ। ਵੈਸੇ ਤਾਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਹੈਗਾ ਹਨਾ। ਇਹਦੇ ਵਿੱਚ ਕੀ ਹੈਗਾ ਕਿ ਕਈ ਵਾਰ ਨਸ਼ੇੜੀ ਆ ਜਾਂਦੇ ਨੇ ਹਨਾ, ਅੰਦਰ ਆ ਕੇ ਬਹਿ ਜਾਂਦੇ ਨੇ ਜਾਂ ਨਸ਼ਾ ਕਰਦੇ ਜਾਂ ਕਿਵੇਂ ਵੀ ਲਾ ਲਓ, ਤਾਂ ਕਰਕੇ ਜਿੰਦਾ ਲਾ ਕੇ ਰੱਖਦੇ ਨੇਗੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸ਼ਾਹੀ ਮਕਬਰਾ। ਦੇਖੋ, ਬਹੁਤ ਹੀ ਪੁਰਾਤਨ ਆ ਬਾਈ, ਸਮੇਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਜਿਵੇਂ ਹਨਾ ਢਹਿ ਗਿਆ ਇੱਟਾਂ, ਉੱਪਰੋਂ ਪਲਾਸਟਰ ਵਗੈਰਾ ਕਹਿ ਦਈਏ ਨਾ ਜਿੱਦਾਂ ਆਪਾਂ, ਕਾਫੀ ਢਹਿ ਵੀ ਚੁੱਕਿਆ ਤੇ ਕੁਛ ਕੁ ਹੈਗਾ ਹੋਰ ਜਿਹੜਾ ਮਤਲਬ ਵਧੀਆ ਸਾਫ਼ ਪਿਆ ਹੈਗਾ। ਆਹ ਕਬਰਾਂ ਹੈਗੀਆਂ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਇਹ ਜਿਹੜਾ Malerkotla ਸ਼ਹਿਰ ਸੀ, ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦਾ ਸੀ, ਪਰ ਹੁਣ ਇਹ ਸ਼ਹਿਰ ਇਹਨੂੰ ਸ਼ਹਿਰ ਨੂੰ ਜ਼ਿਲ੍ਹਾ ਬਣਾ ਦਿੱਤਾ ਗਿਆ। ਤੇ ਇਹ ਆਪਾਂ ਮਕਬਰੇ ਦੇ ਵਿੱਚ ਆਇਆਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਮਕਬਰਾ ਬਣਿਆ ਹੋਇਆ ਹੈਗਾ ਤੇ ਤੁਹਾਨੂੰ ਦਿਖਾਉਣਾ ਤੇ ਕਿੰਨਾ ਕਿੰਨਾ ਦੀਆਂ ਇਹ ਇੱਥੇ ਮਕਬਰੇ ਨੇ, ਜਾਂ ਜਿਵੇਂ ਕਹਿ ਸਕਦੇ ਆਪਾਂ ਕਬਰਾਂ ਬਣੀਆਂ ਹੋਈਆਂ ਨੇ। ਬਹੁਤ ਪੁਰਾਤਨ ਚੀਜ਼ਾਂ ਨੇ, ਪਰ ਇਹ ਸਮੇਂ ਦੀ ਕਹਿ ਸਕਦੇ ਹਾਂ ਆਪਾਂ ਸਰਕਾਰ ਨੇ ਜਾਂ ਇੱਥੋਂ ਦੇ ਵਸਨੀਕੀ ਲੋਕਾਂ ਨੇ ਹਨਾ ਬਹੁਤ ਸਾਂਭ ਕੇ ਰੱਖੀਆਂ ਹੋਈਆਂ ਨੇ ਪੁਰਾਤਨ ਚੀਜ਼ਾਂ। ਇੱਦਾਂ ਜਿਵੇਂ ਪੁਰਾਣੇ ਕਿਲ੍ਹੇ ਹੋ ਗਏ ਹੈ ਨਾ, ਰਾਜੇ ਮਹਾਰਾਜਿਆਂ ਦੇ ਬਣਾਏ ਹੋਏ ਸੀ। ਆਹ ਉੱਪਰ ਜਾਣ ਵਾਸਤੇ ਪੌੜੀਆਂ ਬਣੀਆਂ ਨੇ, ਉੱਪਰ ਬਹੁਤ ਸੋਹਣਾ ਚੀਜ਼ਾਂ ਬਣੀਆਂ ਨੇ, ਪੁਰਾਤਨ ਚੀਜ਼ਾਂ ਇਹ ਦੇਖਣ ਵਾਲੀਆਂ ਨੇ। ਇਹ ਮਕਬਰਾ ਬਣਿਆ ਤੇ ਬਿਲਡਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਪੁਰਾਤਨ ਨੇ ਤੇ ਮਜ਼ਬੂਤ ਵੀ ਹੈਗੀਆਂ ਨੇ। ਇੰਨੇ ਸਮੇਂ ਦੀਆਂ ਬਣੀਆਂ ਹੋਈਆਂ ਨੇ, ਜਿਸ ਤਰ੍ਹਾਂ ਬਹੁਤ ਵਧੀਆ ਬਣਾਈਆਂ ਹੋਈਆਂ ਨੇ, ਕਿਉਂਕਿ ਉਦੋਂ ਰਾਜੇ ਮਹਾਰਾਜਿਆਂ ਦਾ ਸੀਗਾ ਦੌਰ ਚੱਲਦਾ ਸੀਗਾ। ਜਿਹੜੀ ਇਹ ਤੁਸੀਂ ਕਬਰ ਦੇਖ ਰਹੇ ਹੋਗੇ, ਮਕਬਰਾ ਦੇਖ ਰਹੇ ਹੋ, ਇਹ ਦਿਲਾਵਰ ਅਲੀ ਖਾਨ ਸਾਹਿਬ ਦਾ, ਤੇ ਇਹ ਉਹਨਾਂ ਦੀ ਲਾਸਟ ਪੀੜ੍ਹੀ ਸੀ ਜਿਹੜੀ। ਤੇ ਹੁਣ ਤੁਹਾਨੂੰ ਅੱਗੇ ਦਿਖਾਉਣੇ ਆਗੇ। ਬਾਕੀ ਬਈ ਜਿਹੜੀਆਂ ਨਾਲ ਦੀਆਂ ਕਬਰਾਂ ਨੇ, ਇਹ ਇਹਨਾਂ ਦੇ ਨਜ਼ਦੀਕੀ ਲਾ ਲਓ, ਰਿਸ਼ਤੇਦਾਰ ਲਾ ਲਓ, ਉਹਨਾਂ ਦੀਆਂ ਕਬਰਾਂ ਨੇ, ਜਾਂ ਇਹਨਾਂ ਦੇ ਜਿਹੜੇ ਉਹ ਉਸ ਟਾਈਮ ਕੰਮ ਕਰਦੇ ਸੀ ਉਹਨਾਂ ਦੀ ਕਬਰਾਂ।
ਦੋਸਤੋ। ਹਾਂਜੀ ਦੋਸਤੋ, ਮੀਂਹ ਸ਼ੁਰੂ ਹੋ ਗਿਆ, ਕਣੀਆਂ ਬਹੁਤ ਜ਼ਿਆਦਾ ਆ ਰਹੀਆਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕਿ ਜਿਹੜਾ ਇਹ ਬਿਲਡਿੰਗ ਬਣੀ ਹੈਗੀ, ਇਹ ਤੁਸੀਂ ਮਕਬਰਾ ਦੇਖ ਸਕਦੇ ਹੋ। ਇਹ ਮਕਬਰਾ ਜ਼ੁਲਫਿਕਾਰ ਅਲੀ ਖਾਨ ਸਾਹਿਬ ਦਾ ਹੈਗਾ, ਕਿਉਂਕਿ ਇਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆਈ ਆ। ਇੱਥੇ ਬਹੁਤ ਸਾਰੀਆਂ ਪੀੜ੍ਹੀਆਂ ਸੀ ਇੱਦਾਂ ਦੀਆਂ ਨਾ ਕਿ ਜਿਹੜੀਆਂ ਨਵਾਬਾਂ ਦੇ ਲਾ ਲਓ ਤੁਸੀਂ ਜਾਂ ਰਾਜੇ ਮਹਾਰਾਜਿਆਂ ਦੇ ਸਮੇਂ, ਮੁਗਲ ਰਾਜ ਦੇ ਸਮੇਂ ਇੱਥੇ ਜਿਹੜੇ ਰਹਿੰਦੇ ਸੀਗੇ, ਉਹਨਾਂ ਦੀਆਂ ਗਾਹਾਂ ਪੀੜ੍ਹੀਆਂ ਸੀਗੀਆਂ, ਉਹਨਾਂ ਨੇ ਰਾਜ ਕੀਤਾ ਇੱਥੇ ਹੈ ਨਾ, ਉਹਨਾਂ ਦੇ ਵੰਸ਼ ਅੰਗ ਅੰਸ਼ ਵੰਸ਼ ਅੱਗੇ ਵਧੀਆ ਜਿਹੜੀ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋਗੇ ਮਕਬਰਾ, ਇਹ ਬਿਲਕੁਲ ਹੂਬਹੂ ਤਾਜ ਮਹਿਲ ਦੀ ਤਰ੍ਹਾਂ ਬਣਾਇਆ ਗਿਆ। ਜਿਸ ਤਰ੍ਹਾਂ ਤਾਜ ਮਹਿਲ ਬਣਾਇਆ ਗਿਆ ਸੀਗਾ, ਉਸੇ ਤਰ੍ਹਾਂ ਬਣਾਇਆ ਗਿਆ ਹੈ ਨਾ। ਤੇ ਇਹ ਤੁਸੀਂ ਦੇਖ ਸਕਦੇ ਬਹੁਤ ਸੋਹਣਾ ਬਣਾਇਆ ਹੈਗਾ। ਤੇ ਉਸ ਸਮੇਂ ਰਾਜਾ ਮਹਾਰਾਜਾ ਦੇ ਸ਼ੌਂਕ ਹੁੰਦੇ ਸੀ ਇਹ ਚੀਜ਼ਾਂ ਦੇ, ਤੇ ਪਰ ਜਦੋਂ ਇਹ ਇੱਦਾਂ ਦੇ ਕੰਮ ਕਰਵਾਉਣੇ ਹੈ ਨਾ, ਤੇ ਉਹ ਤੁਹਾਨੂੰ ਹੁਣ ਹੁਣ ਅੱਗੇ ਦੀਆਂ ਬਿਲਡਿੰਗਾਂ ਦਿਖਾਵਾਂਗੇ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਆਦੇਸ਼ ਦਿੱਤਾ ਗਿਆ ਸੀ, ਉਸ ਸਮੇਂ ਸ਼ੇਖ ਮੁਹੰਮਦ ਸ਼ੇਰ ਖਾਨ ਸਾਹਿਬ ਨੇ ਹਾਅ ਦਾ ਨਾਅਰਾ ਮਾਰਿਆ ਸੀ, ਤੇ ਉਹਨਾਂ ਦੀ ਅੰਸ਼ ਵੰਸ਼ ਵਿੱਚੋਂ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਤੇ ਜ਼ੁਲਫਕਾਰ ਅਲੀ ਖਾਨ ਸਾਹਿਬ ਦਾ ਇਹ ਮਕਬਰਾ ਹੈਗਾ। ਤੇ ਇਹ ਤੁਹਾਨੂੰ ਦਿਖਾਉਣੇ ਆ, ਆਪਾਂ ਅੰਦਰ ਚੱਲਦੇ ਹਾਂ। ਤੇ ਬਹੁਤ ਮਤਲਬ ਪੁਰਾਤਨ ਚੀਜ਼ਾਂ ਨੇ ਜਿਹੜੀਆਂ ਇੱਥੇ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ। ਆਹ ਤੁਹਾਨੂੰ ਮਕਬਰਾ ਦਿਖਾਉਣੇ ਹੈਗੇ। ਬਿਲਡਿੰਗ ਦੇਖੋ ਪਹਿਲਾਂ ਤਾਂ ਤੁਸੀਂ, ਬਿਲਡਿੰਗ ਅਜੇ ਵੀ ਇੱਦਾਂ ਲੱਗਦਾ ਵੀ ਉਸੇ ਅੱਜ ਦੀਆਂ ਬਿਲਡਿੰਗਾਂ ਨਾਲੋਂ ਬਹੁਤ ਵਧੀਆ ਹੈਗੀ, ਬਹੁਤ ਐਂ ਸਮਝ ਲਓ ਵੀ ਤਾਕ ਤਾਕਤਵਰ ਪਈ ਆ ਹਜੇ। ਕੁਛ ਤਾਂ ਚਲੋ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਨੇ ਮਿਟਣਾ ਹੁੰਦਾ ਹੈ ਨਾ, ਤੇ ਟੁੱਟ ਫੁੱਟ ਗਈ ਹੈ, ਪਰ ਇਹ ਉਹ ਕਬਰਾਂ ਨੇ ਜਿੱਥੇ ਉਹਨਾਂ ਦੀ ਅੱਜ ਵੀ ਇਹ ਯਾਦ ਯਾਦਗਾਰ ਹੈ ਇੱਕ। ਇਹ ਵਸਨੀਕੀ ਇੱਥੋਂ ਦੇ ਲੋਕਾਂ ਨੇ ਸਾਂਭ ਕੇ ਰੱਖੀ ਹੋਈ ਹੈਗੀ। ਤੇ ਦੋਨਾਂ ਪਾਸੇ ਇੱਧਰ ਬਣੀ ਹੋਈਆਂ ਨੇਗੀਆਂ ਪੌੜੀਆਂ। ਤੇ ਆਪਾਂ ਉੱਧਰਲੀ ਸਾਈਡੋਂ ਆਏ ਸੀ ਹੈ ਨਾ, ਤੇ ਇੱਧਰਲੀ ਸਾਈਡੋਂ ਆਪਾਂ ਵਾਪਸ ਚੱਲ ਜਾਂਦੇ ਹਾਂ। ਹੁਣ ਤੁਹਾਨੂੰ ਅੱਗੇ ਦੀਆਂ ਕਬਰਾਂ ਹੋਰ ਦਿਖਾਉਣੇ ਹੈਗੇ। ਹਾਂਜੀ ਦੋਸਤੋ, ਆਹ ਤੁਹਾਨੂੰ ਜਿਹੜਾ ਮਕਬਰਾ ਦਿਖਾ ਰਹੇ ਹਾਂ, ਇਹ ਸਿਕੰਦਰ ਅਲੀ ਖਾਨ ਸਾਹਿਬ ਦਾ ਹੈਗਾ, ਜਿਹੜੇ ਇਹ ਸ਼ੇਰ ਮੁਹੰਮਦ ਖਾਨ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਲਾ ਲਓ, ਉਹਨਾਂ ਦੇ ਵਿੱਚੋਂ ਇੱਕ ਸੀਗੇ, ਉਹਨਾਂ ਦੀ ਅੰਸ਼ ਵੰਸ਼ ਤੋਂ ਸੀ। ਤੇ ਇਹ ਉਦੋਂ ਦੀ ਪੁਰਾਤਨ ਇਮਾਰਤ ਹੈਗੀ ਜਿਹੜੀ ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਖੜ੍ਹੀ ਹੈ। ਜਿਵੇਂ ਥਾਮਲੇ ਲਾ ਲਓ ਜਾਂ ਬਿਲਡਿੰਗ ਦੇ ਆਪਾਂ ਕਹਿ ਦਈਏ ਬਹੁਤ ਮਜ਼ਬੂਤੀ ਹੈ, ਰੰਗ ਦੇ ਪੱਖੋਂ ਲਾ ਲਓ ਜਾਂ ਮੀਨਾਕਾਰੀ ਦੇ ਪੱਖੋਂ ਲਾ ਲਓ, ਬਹੁਤ ਬਹੁਤ ਸਟਰੋਂਗ ਹੈ। ਤੇ ਆਹ ਉਰਦੂ ਦੇ ਵਿੱਚ ਇੱਥੇ ਲਿਖਿਆ ਵੀ ਹੋਇਆ ਹੈਗਾ, ਤੇ ਇਹ ਕੀ ਲਿਖਿਆ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਜਿਹੜੇ ਵੀ ਸਾਡੇ ਮੁਸਲਮਾਨ ਭਾਈਚਾਰੇ ਚੋਂ ਜਾਂ ਇੱਥੇ ਉਰਦੂ ਜਾਣਦੇ ਨੇ ਵਧੀਆ ਹੈ ਨਾ, ਤੇ ਉਹ ਜ਼ਰੂਰ ਦੱਸਿਓ ਕਿ ਕੀ ਲਿਖਿਆ।
ਤੇ ਇਹ ਉਹ ਮਕਬਰੇ ਨੇ, ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚੋਂ ਹੋਰ ਹੋਣਗੇ। ਜਿਹੜਾ ਇਹ ਆ, ਇਹ ਸ਼ਾਹੀ ਮਕਬਰਾ ਸਿਕੰਦਰ ਖਾਨ ਸਾਹਿਬ ਜੀ ਦਾ। ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਵਿੱਚ ਸਾਰੇ ਮਕਬਰੇ ਦੇਖ ਚੁੱਕੇ ਹੋ ਤੇ ਹੁਣ ਤੁਹਾਨੂੰ ਆਖਰੀ ਮਕਬਰਾ ਦਿਖਾਉਂਦੇ ਆਂਗੇ, ਜਿਹੜਾ ਮੁਗਲ ਸਾਮਰਾਜ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਸ਼ੇਖ ਮੁਹੰਮਦ ਸਾਹਿਬ ਜੀ ਦਾ ਗਾ। ਹਾਂਜੀ ਦੋਸਤੋ, ਇਹ ਜਿਹੜਾ ਤੁਸੀਂ ਮਕਬਰੇ ਦੇਖ ਰਹੇ ਹੋ, ਇਹ ਇਫਤਖਾਰ ਅਲੀ ਖਾਨ ਸਾਹਿਬ ਦਾ ਮਕਬਰਾ ਤੇ ਇਹ ਉਹਨਾਂ ਦੇ ਜਿਹੜੇ ਨਵਾਬ ਸੀ ਉਸ ਸਮੇਂ ਦੇ, ਅਹਿਮਦ ਅਲੀ ਖਾਨ ਸਾਹਿਬ ਦਾ ਮਕਬਰਾ ਗਾ। ਤੇ ਇਹ ਉਰਦੂ 'ਚ ਉਹਨਾਂ ਦੇ ਜੀਵਨ ਸ਼ੈਲੀ ਲਿਖੀ ਹੋਈ ਹੈਗੀ। ਤੇ ਬਿਲਡਿੰਗ ਹਜੇ ਵੀ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਪਈ ਹੈ, ਜਿਸ ਤਰ੍ਹਾਂ ਸਮਝ ਲਓ ਵੀ ਬਹੁਤ ਵਧੀਆ ਪਿੱਲਰ ਪੁੱਲਰ ਬਣੇ ਹੋਏ ਨੇਗੇ। ਨਵਾਬ ਅਹਿਮਦ ਅਲੀ ਖਾਨ ਸਾਹਿਬ ਦਾ ਉੱਨੀ ਸੌ ਸੰਤਾਲੀ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ। ਤੇ ਇਹ ਹੈ ਜੀ ਨਵਾਬ ਇਫਤਿਖਾਰ ਅਲੀ ਖਾਨ ਸਾਹਿਬ, ਇਹ ਜਿਹੜਾ ਮੇਨ ਮਕਬਰਾ ਇੱਥੋਂ ਦਾ, ਇਹ ਮਕਬਰਾ ਜੀ ਉਹ। ਤੇ ਹੋਰ ਵੀ ਨਾਲ ਇੱਥੇ ਆਪਣੇ ਵੀਰ ਪਹੁੰਚੇ ਹੋਏ ਨੇ ਵੀਡੀਓ ਬਣਾਉਣ ਲਈ ਸੀ। ਤੇ ਇਹ ਇਬਰਾਹਿਮ ਅਲੀ ਖਾਨ ਸਾਹਿਬ ਦਾ ਮਕਬਰਾ ਜਿਹੜਾ ਉੱਨੀ ਸੌ ਅੱਠ ਦੇ ਵਿੱਚ, ਜਿਸ ਤਰ੍ਹਾਂ ਸਮਝ ਲਓ ਵੀ ਤੁਸੀਂ ਬਹੁਤ ਪੁਰਾਣੀ ਬਿਲਡਿੰਗ ਆ ਹਨਾ ਇਹ, ਤੇ ਸਾਂਭ ਸੰਭਾਲ ਵੀ ਵਧੀਆ ਠੀਕ ਹੈ, ਵਧੀਆ ਤਰੀਕੇ ਨਾਲ ਮਤਲਬ ਇਹ ਚੀਜ਼ਾਂ ਨੂੰ ਸਾਂਭਣਾ ਜ਼ਰੂਰੀ ਆ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਬਾਰੇ ਪਤਾ ਚੱਲ ਸਕੇ ਆ। ਹਾਂਜੀ ਦੋਸਤੋ, ਆਪਾਂ ਇੱਥੇ ਵੀਡੀਓ ਬਣਾ ਰਹੇ ਸੀ, ਬਲੌਗ ਬਣਾ ਰਹੇ ਸੀ ਆਪਣੇ ਜਿਹੜੇ ਮਕਬਰੇ ਬਣੇ ਨੇਗੇ। ਇੱਥੋਂ ਆਪਾਂ ਨੂੰ ਵੀਰ ਮਿਲਿਆ ਇੱਕ, ਜਿਹੜਾ ਇੱਥੋਂ ਦਾ ਨੇੜੇ ਤੇੜੇ ਦਾ ਹੀ ਮਲੇਰਕੋਟਲਾ ਸ਼ਹਿਰ ਦਾ ਹੈਗਾ। ਤੇ ਵੀਰ ਤੋਂ ਪੁੱਛਦੇ ਹਾਂ, ਵੀਰ ਜੀ ਇਹ ਜਿਹੜਾ ਮਕਬਰਾ ਹੈਗਾ ਇਹ ਕਿਹਨਾਂ ਦਾ ਹੈਗਾ?
ਇਹ ਨਵਾਬ ਸ਼ੇਰ ਮੁਹੰਮਦ ਦਾ ਮਕਬਰਾ ਹੈ ਜੀ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਤਾ ਛੋਟੇ ਸਾਹਿਬਜ਼ਾਦਿਆਂ ਦਾ।
ਠੀਕ ਹੈ ਜੀ, ਠੀਕ ਹੈ ਜੀ, ਇਹ ਉਹਨਾਂ ਦਾ ਮਕਬਰਾ ਹੈਗਾ।
ਬਿਲਕੁਲ ਜੀ, ਇਹ ਉਹਨਾਂ ਦਾ ਮਕਬਰਾ ਹੈ ਜੀ।
ਠੀਕ ਹੈ ਜੀ। ਹਾਂਜੀ, ਇਹ ਤੁਸੀਂ ਲਿਖਿਆ ਹੋਇਆ ਹੈਗਾ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੇ ਹੈਗੇ। ਤੇ ਇਹ ਆ ਉਹ ਮਕਬਰਾ ਵਾਹਿਗੁਰੂ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ, ਇਹ ਉਹਨਾਂ ਦਾ ਮਕਬਰਾ ਜੀ। ਤੇ ਇਹ ਜਿਹੜੇ ਨਾਲ ਆ ਵੀਰੇ ਇਹਨਾਂ ਦੇ
ਇਹ ਇਹਨਾਂ ਦੇ ਖਾਨਦਾਨ ਚੋਂ ਆ ਜਾਂਦੇ ਨੇ। ਇਹ ਉਹ- ਆਪਾਂ ਉਹ ਮਕਬਰੇ ਦੱਸ ਰਹੇ ਹਾਂ ਵੀ ਜਿਹਦੇ ਯੋਧੇ ਰਹਿ ਚੁੱਕੇ ਨੇ, ਨਵਾਬ ਸਿਕੰਦਰ ਅਲੀ ਖਾਨ, ਨਵਾਬ ਸ਼ੇਰ ਮੁਹੰਮਦ ਸਾਹਿਬ, ਜਿਹੜੇ ਯੋਧੇ ਰਹਿ ਚੁੱਕੇ ਨੇ।
ਇਹਨਾਂ ਦੇ ਠੀਕ ਠੀਕ ਹੈ ਜੀ, ਸ਼ੇਰ ਮੁਹੰਮਦ ਖਾਨ। ਠੀਕ ਹੈ ਜੀ,
ਹਾਂਜੀ, ਬਾਕੀ ਨੇ ਰਾਜ ਕੀਤਾ, ਠੀਕ ਹੈ, ਸ਼ਹਿਰ ਸਾਂਭਿਆ ਜੀ, ਤੇ ਜਿਹੜੇ ਯੋਧੇ ਰਹਿ ਗਏ ਆਪਾਂ ਉਹਦੀ ਇੰਟਰੋਡਕਸ਼ਨ ਕਰਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ ਵੀਰ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਮੁਗਲ ਸ਼ਾਸਕਾਂ ਦੇ, ਮੁਗਲ ਸਾਮਰਾਜ ਸਮੇਂ ਦੇ ਜਿਹੜੇ ਯੋਧੇ ਰਹਿ ਚੁੱਕੇ ਨੇ, ਅਸੀਂ ਤੁਹਾਨੂੰ ਉਹਨਾਂ ਦੀਆਂ ਕਬਰਾਂ, ਉਹਨਾਂ ਦੇ ਮਕਬਰੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਆਪਣਾ ਪੇਜ ਹੈ, ਫੋਲੋ ਕਰ ਲਿਓ ਤੇ ਇੰਸਟਾਗ੍ਰਾਮ I D ਤੋਂ ਆਪਾਂ ਆਪਾਂ ਨੂੰ ਇੰਸਟਾ ਤੇ ਫੋਲੋ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।